ਤਾਂ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਔਰ ਦੱਸ ਦਈਏ ਕਿ ਫਾਜ਼ਿਲਕਾ ਕਾਊਂਟਿੰਗ ਸੈਂਟਰ ਦੇ ਵਿੱਚ ਮੌਜੂਦ ਹੈਗੇ ਆ ਔਰ ਜੋ ਇਸ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਾਰੇ ਹੀ ਜਰਨਲਿਸਟ ਨੇ, ਸਾਡੇ ਡੀਪੀਆਰਓ ਸਾਹਿਬ ਬੈਠੇ ਨੇ। ਇਸ ਤੋਂ ਇਲਾਵਾ ਜਿਹੜੇ ਇੰਤਜ਼ਾਮਾਤ ਕੀਤੇ ਗਏ ਨੇ, ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਲਾਈਵ ਜਿਹੜੀਆਂ ਇਸ ਸਮੇਂ ਦੀਆਂ ਦਿਖਾ ਰਹੇ ਹਾਂ। ਜੋ ਇੱਥੇ ਇੰਤਜ਼ਾਮਾਤ ਨੇ, ਕਿੱਦਾਂ ਜਿਹੜਾ ਹੈਗਾ ਰਿਜ਼ਲਟ ਆਉਂਦੇ ਆ, ਰੁਝਾਨ ਆਉਂਦੇ ਆ, ਤਾਂ ਉਹ ਤੁਹਾਨੂੰ ਜਿਹੜਾ ਹੈਗਾ ਉਹ ਦਿਖਾ ਰਹੇ ਹਾਂ। ਹਾਲ ਦੀ ਘੜੀ ਲਾਈਵ ਤਸਵੀਰਾਂ ਹੈ ਫਾਜ਼ਿਲਕਾ ਤੋਂ, ਕਾਊਂਟਿੰਗ ਸੈਂਟਰ ਤੋਂ, ਜਿੱਥੇ ਸਾਰੇ ਹੀ ਪੱਤਰਕਾਰ ਮੌਜੂਦ ਨੇ। ਤਾਂ हाँ, बिल्कुल सर, सभी मौजूद हैं यहाँ पे। ਤੇ ਇਹ ਸਾਰੇ ਪੱਤਰਕਾਰ ਹੈ। ਇੰਨੇ ਪੱਤਰਕਾਰ ਸ਼ਾਇਦ ਤੁਸੀਂ ਇੱਕ ਕੈਮਰੇ 'ਚ ਕਦੇ ਨਹੀਂ ਦੇਖੇ ਹੋਣੇ ਜਿੰਨੇ ਅੱਜ ਤੁਹਾਨੂੰ ਦਿਖਾ ਰਹੇ ਹਾਂ।
ਇਹ ਵੱਡਾ ਕੰਮ ਤਨੇਜਾ ਜੀ ਨੇ ਕੀਤਾ, ਜਿਨ੍ਹਾਂ ਨੇ ਸਾਰੇ ਪੱਤਰਕਾਰ ਇੱਕ ਕੈਮਰੇ ਕਰਤੇ, ਇਸ ਲਈ ਤਨੇਜਾ ਜੀ ਦਾ ਧੰਨਵਾਦ ਹੈ ਜੀ।
Thank you ਭਾਜੀ। ਤਾਂ ਬੜਾ ਹੀ ਵਧੀਆ ਜਿਹੜਾ ਮਾਹੌਲ ਹੈ। ਗੋਇਲ ਸਾਹਿਬ ਨੇ ਜੀ। ਗੋਇਲ ਸਾਹਿਬ, ਕਿੱਦਾਂ ਚੱਲ ਰਿਹਾ? ਚੱਲ ਲੈਂਦੇ ਆ।
ਲਓ।
ਵਧੀਆ ਚੱਲ ਰਿਹਾ, ਜਾਣਕਾਰੀ ਭਰਪੂਰ ਹੈ।
ਭਰਪੂਰ ਹੈ ਜੀ, ਬੱਲੇ ਬੱਲੇ ਹੋ ਰਹੀ ਹੈ, ਮੋਦੀ ਸਰਕਾਰ ਬਣ ਰਹੀ ਹੈ।
ਹਾਂ, ਬਿਲਕੁਲ। ਤਾਂ ਰੁਝਾਨ ਹੈ ਜਿਹੜੇ ਉਹ ਆ ਰਹੇ ਹੈ, ਤਾਂ ਰੁਝਾਨ ਜਿਹੜੇ ਆ ਉਹ ਵਿਖਾਏ ਜਾ ਰਹੇ ਆ। ਪੱਤਰਕਾਰ ਮੌਜੂਦ ਨੇ, ਕੁਝ ਅੰਦਰ ਨੇ ਤਾਂ ਕੁਝ ਬਾਹਰ ਗਏ ਹੋਏ ਆ। ਔਰ ਹੁਣ ਜਿਹੜਾ ਹੈਗਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਕੌਣ ਅੱਗੇ ਚੱਲ ਰਿਹਾ ਤਾਂ ਕੌਣ ਪਿੱਛੇ ਵੀ ਦੱਸਦੇ ਆ। ਤਾਂ ਲਾਈਵ ਇਸ ਸਮੇਂ ਤਸਵੀਰਾਂ ਤੁਹਾਨੂੰ ਦਿਖਾਣੇ ਆ, ਅੱਗੇ ਕੌਣ ਹੈ, ਪਿੱਛੇ ਕੌਣ ਹੈ। ਹੁਣ ਤੱਕ ਜਿਹੜਾ ਹੈਗਾ ਇਹ ਪਹਿਲਾ ਰਾਊਂਡ ਹੈ ਜੀ, ਰਾਊਂਡ 1। ਪਹਿਲੇ ਰਾਊਂਡ ਦੇ ਵਿੱਚ ਸੁਰਿੰਦਰ ਕੰਬੋਜ ਨੂੰ 30 ਹੈਗੇ ਆ ਵੋਟ, ਸ਼ੇਰ ਸਿੰਘ ਘੁਬਾਇਆ ਨੂੰ 4038, ਗੁਰਮੀਤ ਸਿੰਘ ਸੋਢੀ ਨੂੰ 993, ਜਗਦੀਪ ਸਿੰਘ ਕਾਕਾ ਬਰਾੜ ਨੂੰ 1775, ਨਰਦੇਵ ਸਿੰਘ ਬੌਬੀ ਮਾਨ ਨੂੰ 777777। ਤਾਂ ਇਹ ਪਹਿਲੇ ਗੇੜ ਦੇ ਰੁਝਾਨ ਜਿਹੜੇ ਆ ਉਹ ਅੱਗੇ ਆ ਗਏ ਆ। ਜੋ ਤਸਵੀਰਾਂ 'ਚ ਲਾਈਵ ਇਸ ਸਮੇਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਦੱਸ ਦਈਏ ਕਿ ਸੁਰਿੰਦਰ ਕੰਬੋਜ ਨੂੰ ਪਹਿਲੇ ਰਾਊਂਡ ਦੇ ਵਿੱਚ 30 ਵੋਟ ਪਏ ਆ, ਸ਼ੇਰ ਸਿੰਘ ਘੁਬਾਇਆ ਨੂੰ 4038 ਵੋਟ ਸਭ ਤੋਂ ਅੱਗੇ। ਤਾਂ ਦੂਜੇ ਨੰਬਰ ਤੇ ਜਿਹੜਾ ਹੈਗਾ ਉਹ ਜਗਦੀਪ ਸਿੰਘ ਕਾਕਾ ਬਰਾੜ 1775 ਵੋਟਾਂ ਦੇ ਨਾਲ, ਤੀਸਰੇ ਨੰਬਰ ਤੇ ਗੁਰਮੀਤ ਸਿੰਘ ਸੋਢੀ ਔਰ ਚੌਥੇ ਨੰਬਰ ਤੇ ਨਰਦੇਵ ਸਿੰਘ ਬੌਬੀ ਮਾਨ। ਇਹ ਪਹਿਲੇ ਰਾਊਂਡ ਦਾ ਰੁਝਾਨ ਹੈ ਜਿਹੜਾ ਇਸ ਸਮੇਂ ਇਹ ਤੁਹਾਨੂੰ ਲਾਈਵ ਜਿਹੜਾ ਹੈਗਾ ਉਹ ਦਿਖਾ ਰਹੇ ਹਾਂ। ਤਾਂ ਦੱਸ ਦਈਏ ਕਿ ਲਗਾਤਾਰ ਅੱਜ ਅਸੀਂ ਤੁਹਾਨੂੰ ਰੁਝਾਨ ਜਿਹੜੇ ਆ ਬਿਲਕੁਲ ਸਟੀਕ ਸਟੀਕ ਨਤੀਜੇ, ਅਫੀਸ਼ੀਅਲ ਰੁਝਾਨ, ਕੋਈ ਅਫਵਾਹ ਨਹੀਂ, ਕੋਈ ਹਿਊਮਰ ਨਹੀਂ, ਸਟੀਕ ਅਫੀਸ਼ੀਅਲ ਜੋ ਨਤੀਜੇ ਹੋਣਗੇ ਉਹੀ ਤੁਹਾਨੂੰ ਜਿਹੜੇ ਆ ਇੱਥੇ ਦਿਖਾਏ ਜਾਣਗੇ। ਪਹਿਲੇ ਰਾਊਂਡ ਦੀ ਗਿਣਤੀ ਹੋ ਚੁੱਕੀ ਹੈ ਔਰ ਪਹਿਲੇ ਰਾਊਂਡ ਦੇ ਵਿੱਚ ਸੁਰਿੰਦਰ ਕੰਬੋਜ ਨੂੰ 30 ਵੋਟ ਪਏ ਹੈ, ਸ਼ੇਰ ਸਿੰਘ ਘੁਬਾਇਆ ਨੂੰ 4038 ਵੋਟ ਪਏ ਹੈ, ਰਾਣਾ ਗੁਰਮੀਤ ਸਿੰਘ ਸੋਢੀ ਨੂੰ 993, ਜਗਦੀਪ ਸਿੰਘ ਕਾਕਾ ਬਰਾੜ 1775, ਤਾਂ ਨਰਦੇਵ ਸਿੰਘ ਬੌਬੀ ਮਾਨ ਨੂੰ 777। ਇਸੇ ਤਰ੍ਹਾਂ ਹੀ ਹੋਰ ਅੱਗੇ ਵੱਖ-ਵੱਖ ਪਾਰਟੀਆਂ ਦੇ ਕੈਂਡੀਡੇਟ ਹੈਗੇ ਆ। ਤਾਂ ਇਹ ਲਾਈਵ ਜਿਹੜੇ ਆ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਪਹਿਲੇ ਰਾਊਂਡ ਦਾ ਰੁਝਾਨ ਜਿਹੜਾ ਹੈਗਾ ਉਹ ਆ ਚੁੱਕਾ ਹੈ, ਉਸ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਤੁਹਾਨੂੰ ਲਾਈਵ ਇਸ ਸਮੇਂ ਜਿਹੜਾ ਹੈਗਾ ਵਿਖਾ ਰਹੇ ਆ। ਔਰ ਪਹਿਲੇ ਰਾਊਂਡ ਤੋਂ ਬਾਅਦ ਹੁਣ ਤੁਹਾਨੂੰ ਉਹ ਵੀ ਤਸਵੀਰਾਂ ਦਿਖਾਉਂਦੇ ਆ ਕਿ ਕਰੰਟ ਸਥਿਤੀ ਕੀ ਹੈ, ਕਰੰਟ ਹਾਲਾਤ ਕੀ ਹੈ, ਕਿੰਨੀਆਂ ਵੋਟਾਂ ਤੇ ਕੌਣ ਚੱਲ ਰਿਹਾ ਅੱਗੇ ਜਾਂ ਕੌਣ ਪਿੱਛੇ ਚੱਲ ਰਿਹਾ, ਕਾਊਂਟਿੰਗ ਜਿਹੜੀ ਚੱਲ ਰਹੀ ਹੈ ਉਹ ਵੀ ਤੁਹਾਨੂੰ ਲਾਈਵ ਜਿਹੜਾ ਹੈਗਾ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਹਾਂ ਬਿਲਕੁਲ, ਤਾਂ ਹੁਣ ਲਾਈਵ ਜਿਹੜਾ ਹੈਗਾ ਉਹ ਤੁਹਾਨੂੰ ਦਿਖਾਉਂਦੇ ਆ। ਸ਼ੇਰ ਸਿੰਘ ਘੁਬਾਇਆ 7513 ਦੂਜੇ ਨੰਬਰ ਤੇ ਇਸ ਸਮੇਂ ਹੈਗੇ ਨੇ 4583 ਵੋਟਾਂ ਦੇ ਨਾਲ ਨਰਦੇਵ ਸਿੰਘ ਬੌਬੀ ਮਾਨ। ਔਰ ਦੱਸ ਦਈਏ ਕਿ ਤੀਜੇ ਨੰਬਰ ਤੇ ਰਾਣਾ ਗੁਰਮੀਤ ਸਿੰਘ ਸੋਢੀ 4278 ਵੋਟਾਂ ਦੇ ਨਾਲ, ਤਾਂ ਚੌਥੇ ਨੰਬਰ ਤੇ ਜਗਦੀਪ ਕਾਕਾ ਬਰਾੜ 4013 ਵੋਟਾਂ ਦੇ ਨਾਲ। ਔਰ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਇਸ ਸਮੇਂ ਦੀਆਂ ਇਹ ਤੁਹਾਨੂੰ ਲਾਈਵ ਜਿਹੜੀਆਂ ਉਹ ਦਿਖਾ ਰਹੇ ਹਾਂ। ਤਾਂ ਇਹ ਰੁਝਾਨ ਨੇ ਔਰ ਪਹਿਲੇ ਰਾਊਂਡ ਦੇ ਨਤੀਜੇ ਜਿਹੜੇ ਆ ਉਹ ਵੀ ਤੁਹਾਨੂੰ ਅਸੀਂ ਦਿਖਾ ਚੁੱਕੇ ਹਾਂ। ਤਾਂ ਇਹ ਤਸਵੀਰਾਂ ਇਸ ਸਮੇਂ ਦੀਆਂ ਕਾਊਂਟਿੰਗ ਸੈਂਟਰ ਤੋਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਸਾਰੇ ਹੀ ਜ਼ਿਲ੍ਹੇ ਦੇ ਮੀਡੀਆ ਰਿਪਰੈਜ਼ੈਂਟੇਟਿਵ ਮੌਜੂਦ ਹੈਗੇ ਆ। ਵੱਖ-ਵੱਖ ਵੱਧ ਗਿਆ। ਹਾਂ, ਜਲਾਲਾਬਾਦ ਆ ਗਿਆ। ਅੱਛਾ, ਜਲਾਲਾਬਾਦ ਦਾ ਰਾਊਂਡ 1 ਆ ਗਿਆ ਹਨਾ। ਜਲਾਲਾਬਾਦ ਦਾ ਰਾਊਂਡ 1 ਦਿਖਾਤਾ ਆਪਾਂ ਜਲਾਲਾਬਾਦ ਦਾ ਰਾਊਂਡ ਕਿ ਨਹੀਂ? ਤਾਂ ਜਲਾਲਾਬਾਦ ਦਾ ਰਾਊਂਡ 1 ਜਿਹੜਾ ਹੈਗਾ ਉਹ ਵੀ, ਉਸ ਦਾ ਵੀ ਰੁਝਾਨ ਆ ਗਏ ਆ, ਉਹ ਵੀ ਤੁਹਾਨੂੰ ਦਿਖਾਣੇ ਆ, ਕੋਸ਼ਿਸ਼ ਕਰਾਂਗੇ ਤੁਹਾਨੂੰ ਉਹ ਵੀ ਦਿਖਾਵਾਂਗੇ। ਜਲਾਲਾਬਾਦ ਦਾ ਰੁਝਾਨ ਜਿਹੜੇ ਆ ਉਹ ਆ ਗਏ ਆ। ਪਹਿਲੇ ਰਾਊਂਡ ਦਾ ਰੁਝਾਨ ਜਿਹੜਾ ਹੈ ਜਲਾਲਾਬਾਦ ਦਾ ਉਹ ਵੀ ਤੁਹਾਨੂੰ ਦਿਖਾਣੇ ਆ।
ਅੰਮ੍ਰਿਤਸਰ ਸੀਟ ਤੇ ਗੌਰਵ ਬੜੇ ਦਿਲਚਸਪ ਨੇ। ਪਹਿਲਾਂ ਅੱਗੇ ਹੋਏ ਤਰਨਜੀਤ ਸੰਧੂ, ਫਿਰ ਅੱਗੇ ਹੋਏ ਗੁਰਜੀਤ ਔਜਲਾ। ਪਹਿਲਾਂ ਗੁਰਜੀਤ ਔਜਲਾ ਹੋਏ, ਫਿਰ ਤਰਨਜੀਤ ਸੰਧੂ ਹੋਏ, ਫਿਰ
ਤਾਂ ਪਹਿਲਾ ਰਾਊਂਡ ਜੋ ਜਲਾਲਾਬਾਦ ਦਾ ਹੈ, ਉਸ ਦੇ ਰੁਝਾਨ ਕੀ ਹੈ, ਇਹ ਵੀ ਤੁਹਾਨੂੰ ਦਿਖਾਣੇ ਆ। ਰਾਊਂਡ 1।
ਆਮ ਆਦਮੀ ਪਾਰਟੀ ਦੇ ਅੱਗੇ ਹੋ ਗਏ ਨੇ। ਟੈਲੀ ਅਸੀਂ ਅਪਡੇਟ ਕਰਾਂਗੇ। ਆਮ ਆਦਮੀ ਪਾਰਟੀ ਤਿੰਨ ਸੀਟਾਂ, ਕਾਂਗਰਸ ਸੱਤ ਸੀਟਾਂ।
ਹਾਂ।
ਇਹ ਟੈਲੀ ਥੋੜ੍ਹੀ ਦੇਰ ਦੇ ਵਿੱਚ ਅਪਡੇਟ।
ਥੋੜ੍ਹਾ ਜਿਹਾ ਜ਼ੂਮ ਕਰਕੇ ਤੁਹਾਨੂੰ ਨਜ਼ਦੀਕ ਤੋਂ ਦਿਖਾਣੇ ਆ। ਪਹਿਲਾ ਰਾਊਂਡ ਜਲਾਲਾਬਾਦ ਜਿਹੜਾ ਕਿ ਤੁਹਾਡੇ ਸਾਹਮਣੇ ਆ। ਜਲਾਲਾਬਾਦ ਪਹਿਲੇ ਰਾਊਂਡ 'ਚ ਬਹੁਜਨ ਸਮਾਜ ਪਾਰਟੀ ਨੂੰ 58 ਵੋਟ ਮਿਲੇ ਹੈ, ਕਾਂਗਰਸ ਨੂੰ 1872 ਵੋਟ ਮਿਲੇ ਹੈ, ਬੀਜੇਪੀ ਨੂੰ 2067 ਵੋਟ ਮਿਲੇ ਹੈ ਔਰ ਆਮ ਆਦਮੀ ਪਾਰਟੀ ਨੂੰ 1128 ਵੋਟ ਮਿਲੇ ਆ, ਜਦ ਕਿ ਅਕਾਲੀ ਦਲ ਨੂੰ 1940 ਵੋਟ ਮਿਲੇ ਹੈ। ਤਾਂ ਇਹ ਜਲਾਲਾਬਾਦ ਦਾ ਕਨਸਟੀਚੁਐਂਸੀ ਨੰਬਰ 79 ਪਹਿਲੇ ਰਾਊਂਡ ਦੇ ਵਿੱਚ ਜੋ ਰੁਝਾਨ ਹੈ ਉਹ ਦਿਖਾਈ ਦੇ ਰਹੇ ਹੈ। ਬੀਜੇਪੀ ਨੂੰ ਜਲਾਲਾਬਾਦ ਦੇ ਵਿੱਚੋਂ ਸਭ ਤੋਂ ਜ਼ਿਆਦਾ 2067 ਵੋਟਾਂ ਮਿਲੀਆਂ ਹੈ। ਇਸੇ ਤਰ੍ਹਾਂ ਹੀ ਦੂਜੇ ਨੰਬਰ ਤੇ ਅਕਾਲੀ ਦਲ ਨੂੰ 1940 ਵੋਟਾਂ ਮਿਲੀਆਂ, ਤਾਂ ਤੀਜੇ ਨੰਬਰ ਤੇ ਕਾਂਗਰਸ ਨੂੰ 1872 ਵੋਟਾਂ ਮਿਲੀਆਂ, ਜਦ ਕਿ ਆਮ ਆਦਮੀ ਪਾਰਟੀ ਨੂੰ 1128 ਵੋਟਾਂ ਮਿਲੀਆਂ ਅਤੇ 58 ਵੋਟਾਂ ਜਿਹੜੀਆਂ ਉਹ ਬਹੁਜਨ ਸਮਾਜ ਪਾਰਟੀ ਨੂੰ ਮਿਲੀਆਂ। ਤਾਂ ਇਹ ਲਾਈਵ ਜਿਹੜੇ ਹੈ ਰੁਝਾਨ ਸਭ ਤੋਂ ਪਹਿਲਾਂ ਅਤੇ ਸਟੀਕ ਰੁਝਾਨ ਜਿਹੜੇ ਹੈ ਉਹ ਅਸੀਂ ਤੁਹਾਡੇ ਤਾਈਂ ਲੈ ਕੇ ਆ ਰਹੇ ਹਾਂ। ਕਾਊਂਟਿੰਗ ਸੈਂਟਰ ਤੋਂ ਇਸ ਸਮੇਂ ਦੀਆਂ ਤਸਵੀਰਾਂ ਜਿਹੜੀਆਂ ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਹ ਜਲਾਲਾਬਾਦ ਦੇ ਹੈ ਰੁਝਾਨ, ਜਿਹਦੇ ਵਿੱਚ ਸਭ ਤੋਂ ਜ਼ਿਆਦਾ 2067 ਵੋਟਾਂ ਬੀਜੇਪੀ ਨੂੰ, 1940 ਸ਼੍ਰੋਮਣੀ ਅਕਾਲੀ ਦਲ ਨੂੰ, 1872 ਕਾਂਗਰਸ, ਆਮ ਆਦਮੀ ਪਾਰਟੀ ਨੂੰ 1128 ਅਤੇ 58 ਵੋਟ ਜਿਹੜੇ ਆ ਉਹ ਬੀਐਸਪੀ ਨੂੰ ਮਿਲੇ ਆ। ਤਾਂ ਇਹ ਸ਼ੁਰੂਆਤੀ ਰੁਝਾਨ ਜਿਹੜੇ ਆ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ।
ਜੋ ਵੀ ਚਾਰ ਸੈੱਟ ਬਣਾਈ ਆਏ।
ਤਾਂ ਦੁਬਾਰੇ ਫੇਰ ਜਿਹੜਾ ਹੈਗਾ ਉਹ ਤੁਹਾਡੇ ਨਾਲ ਲਾਈਵ ਹੋਵਾਂਗੇ। ਇੱਕ ਸ਼ਖਸ ਰਹਿ ਗਏ, ਉਹ ਤੁਹਾਨੂੰ ਦਿਖਾ ਦਈਏ। ਇਹ ਪ੍ਰਦੀਪ ਜੀ ਨੇ ਨਿਊਜ਼ 18 ਤੋਂ, ਬਹੁਤ ਟੈਨਸ਼ਨ ਚੱਲ ਰਹੇ ਨੇ ਇਸ ਟਾਈਮ। ਸੁਨੀਲ ਨਾਗਪਾਲ ਜੀ ਬੈਠੇ ਨੇ ਜੀ ਨਿਊਜ਼ ਤੋਂ। ਤਾਂ ਹੋਰ ਵੀ ਕਈ ਸੱਜਣ ਬੈਠੇ ਨੇ, ਮੌਜੂਦ ਸੱਜਣ ਬੈਠੇ ਆ ਜਿਹੜੇ ਵੱਖ-ਵੱਖ ਅਦਾਰਿਆਂ ਨਾਲ ਜੁੜੇ ਨੇ। ਮਿੱਠੂ ਸੇਤੀਆ ਜੀ ਬੈਠੇ ਨੇ। ਮਿੱਠੂ ਜੀ, ਤਾਂ ਲਾਈਵ ਜਿਹੜੇ ਹੈਗੇ ਆ ਰੁਝਾਨ ਤੁਹਾਡੇ ਤਾਈਂ ਲਿਆਉਣ ਦੀ ਕੋਸ਼ਿਸ਼ ਕਰ ਰਹੇ ਆ। ਦੂਸਰੇ ਰਾਊਂਡ ਤੇ ਫੇਰ ਲਾਈਵ ਹੁੰਨੇ ਆ, ਤਦ ਤੱਕ ਲਈ ਜੁੜੇ ਰਹੋ, ਦੇਖਦੇ ਰਹੋ JALALABAD ONLINE।